ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਮੀਨਾ ਕੁਮਾਰੀ, ਪਿੰਡ ਮੁਕੰਦਪੁਰ ਤੋਂ ਆਮ ਆਦਮੀ ਪਾਰਟੀ ਵੱਲੋਂ ਚੁਣੀ ਗਈ ਕੈਂਡੀਡੇਟ ਹਾਂ। ਮੇਰੇ ਪਿੰਡ ਵਿੱਚ ਮੁਕੰਦਪੁਰ, ਤਲਵੰਡੀ ਫੱਤੂ, ਖੇੜੀਆਂ, ਲਾਲੋ ਮਜਾਰਾ, ਸ਼ਿਕਾਰਾ ਆਉਂਦੇ ਹਨ ਤੇ ਮੈਂ ਪਿੰਡ ਵਾਸੀਆਂ ਨੂੰ ਇਹਨਾਂ ਪਿੰਡ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਆਪਣਾ ਕੀਮਤੀ ਵੋਟ ਮੈਨੂੰ ਦੇ ਕੇ ਕਾਮਯਾਬ ਕਰੋ, ਤਾਂ ਕਿ ਆਪਾਂ ਇਲਾਕੇ ਦੇ ਕੰਮਾਂ ਨੂੰ ਨੇਪਰੇ ਚਾੜ੍ਹ ਸਕੀਏ, ਇਲਾਕੇ ਦੇ ਕੰਮ ਕਰ ਸਕੀਏ। ਤੇ ਮੈਂ ਪਾਰਟੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ, ਮੇਰੇ ਤੇ ਯਕੀਨ ਕੀਤਾ, ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਕੈਂਡੀਡੇਟ ਚੁਣੀ ਗਈ। ਉਹਨਾਂ ਵੱਲੋਂ ਮੈਂ ਤੇ ਧੰਨਵਾਦੀ ਹਾਂ। ਮੈਂ ਅਸੀਂ ਵੀ ਉਹਨਾਂ ਦਾ ਪੂਰਾ ਜੀ ਵਿਸ਼ਵਾਸ ਬਣਾਈ ਰੱਖਾਂਗੇ ਤੇ ਜਿੱਤ ਪ੍ਰਾਪਤ ਕਰਕੇ ਅਸੀਂ ਪਾਰਟੀ ਦੀ ਝੋਲੀ ਪਾਵਾਂਗੇ। ਜੈ ਭੀਮ, ਜੈ ਭਾਰਤ, ਧੰਨਵਾਦ।
ਜਿੱਥੇ ਮੁਕੰਦਪੁਰ ਅ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਛੇ ਸੰਮਤੀਆਂ ਪੈਂਦੀਆਂ ਨੇ, ਉਹਦੇ ਵਿੱਚ ਮੇਰੇ ਮੁਕੰਦਪੁਰ ਜ਼ੋਨ ਦੇ ਵਿੱਚੋਂ ਹੀ ਬਲਾਕ ਸੰਮਤੀ ਵਾਸਤੇ ਸਾਡੀ ਬਹੁਤ ਹੀ ਅ, ਸਤਿਕਾਰਯੋਗ ਸਾਡੀ ਬੱਚੀ ਮੀਨਾ ਕੁਮਾਰੀ ਜੀ, ਜਿਹੜੇ ਕਿ ਉਹ ਚੋਣ ਨਿਸ਼ਾਨ ਝਾੜੂ ਤੇ ਇਲੈਕਸ਼ਨ ਲੜ ਰਹੇ ਨੇ। ਔਰ ਮੈਂ ਇਹ ਸਿਨੇਮਰ ਬੇਨਤੀ ਕਰਦਾ ਕਿ ਜਿੱਥੇ ਮੈਨੂੰ ਵੋਟਾਂ ਪਾ ਕੇ ਤੁਸੀਂ ਕਾਮਯਾਬ ਕਰਨਾ, ਉੱਥੇ ਨਾਲ ਦੀ ਨਾਲ ਇੱਕ ਇੱਕ ਵੋਟ ਜਿਹੜੀ ਹੈ ਸਾਡੀ ਬੱਚੀ ਮੀਨਾ ਕੁਮਾਰੀ ਨੂੰ ਝ- ਝਾੜੂ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਉਹਨਾਂ ਨੂੰ ਵੀ ਆਪਾਂ ਕਾਮਯਾਬ ਕਰਨਾ, ਤਾਂ ਕਿ ਬਲਾਕ ਸੰਮਤੀ ਦੇ ਵਿੱਚ ਜਿਹੜੇ ਸਾਡੇ ਅ, ਕਾਰਜ ਹੋਣੇ ਆ, ਵਿਕਾਸ ਦੇ ਕਾਰਜ, ਉਹਦੇ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਪਾਵੇ। ਕਿਉਂਕਿ ਇਹ ਬੱਚੀ ਜਿਹੜੀ ਹੈ ਸਾਡੇ ਬਹੁਤ ਹੀ ਵਿਰਾਸਤੀ ਪਰਿਵਾਰ, ਜਿਨ੍ਹਾਂ ਦਾ ਰਾਜਨੀਤੀ ਨਾਲ ਬਹੁਤ ਲੰਬਾ ਗੂੜ੍ਹਾ ਸੰਬੰਧ ਰਿਹਾ, ਸਾਡੇ ਮਾਨਯੋਗ ਸੁਖਦੇਵ ਸੁੱਖੀ ਜੀ, ਜਿਹੜੇ ਕਿ ਲਗਾਤਾਰ ਮ- ਮੁਕੰਦਪੁਰ ਦੇ ਸਰਪੰਚ ਰਹੇ ਆ ਵੀਹ ਸਾਲ, ਔਰ ਉਸ ਤੋਂ ਬਾਅਦ ਕਮਲੇਸ਼ ਕੁਮਾਰ ਜੀ, ਜਿਹੜੇ ਕਿ ਮੇਰੇ ਪਰਮ ਮਿੱਤਰ ਵੀ ਸਨ, ਉਹਨਾਂ ਦੀ ਨੂੰਹ, ਕਿਉਂਕਿ ਉਹਨਾਂ ਦੀ ਨੂੰਹ ਤੇ ਮੇਰੀ ਵੀ ਨੂੰਹ, ਇਸ ਕਰਕੇ ਆਪਾਂ ਦੁਬਾਰਾ ਫੇਰ ਇਹਨਾਂ ਨੂੰ ਇਸੇ ਵਾਰ ਮੌਕਾ ਦਈਏ। ਧੰਨਵਾਦ ਜੀ।